ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਬੀਤੇ ਕੱਲ ਤੋਂ ਨੈਸ਼ਨਲ ਹਾਈਵੇ ਭਵਾਨੀਗੜ੍ਹ ਤੇ ਧਰਨਾ ਲੱਗਿਆ ਹੋਇਆ ਸੀ ਤੇ ਅੱਜ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਉਹ ਧਰਨਾ ਸਮਾਪਤ ਹੋ ਗਿਆ ਤੇ ਮ੍ਰਿਤਕ ਲਾਈਨਮੈਨ ਕਮਲਜੀਤ ਸਿੰਘ ਦਾ ਪਰਿਵਾਰ ਸੰਸਕਾਰ ਦੇ ਲਈ ਪਿੰਡ ਰਵਾਨਾ ਹੋ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬੀਤੇ ਕੱਲ ਦੁਪਹਿਰ ਦੋ ਵਜੇ ਤੋਂ ਬਾਅਦ ਜਦੋਂ ਧਰਨਾ ਲੱਗਿਆ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਰਹੀ, ਪਰ ਕਈ ਮੀਟਿੰਗਾਂ ਬੇਸਿੱਟਾ ਰਹੀਆਂ। ਦੇਰ ਰਾਤ ਤੱਕ ਵੀ ਪ੍ਰਸ਼ਾਸਨ ਦੀ ਅਤੇ ਪੰਜ ਮੈਂਬਰੀ ਕਮੇਟੀ ਦੀ ਗੱਲਬਾਤ ਹੁੰਦੀ ਰਹੀ। ਸਿਰੇ ਨਾ ਚੜ੍ਹਦਾ ਦੇਖ, ਕਿਉਂਕਿ ਪ੍ਰਦਰਸ਼ਨਕਾਰੀ ਜੋ ਕਿ ਬਿਜਲੀ ਬੋਰਡ ਦੇ ਨਾਲ ਸੰਬੰਧਿਤ ਨੇ, ਰਾਤ ਨੂੰ ਲਾਈਟ ਵੀ ਬੰਦ ਰਹੀ ਤੇ ਸ਼ਹਿਰ ਨਿਵਾਸੀਆਂ ਨਾਲ ਨੋਕ ਝੋਕ ਵੀ ਬੀਤੀ ਰਾਤ ਹੁੰਦੀ ਰਹੀ। ਦੇਰ ਰਾਤ ਲਾਈਟ ਆਈ ਹੈ, ਉਸ ਤੋਂ ਬਾਅਦ ਸ਼ਹਿਰ ਨਿਵਾਸੀਆਂ ਨੇ ਸੁੱਖ ਦਾ ਸਾਹ ਲਿਆ ਤੇ ਅੱਜ ਇਹ ਧਰਨਾ ਸਮਾਪਤ ਹੋ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਕੱਲ ਪ੍ਰਸ਼ਾਸਨ ਦਸ ਲੱਖ ਰੁਪਈਆ ਦੇਣ ਲਈ ਤਿਆਰ ਹੋਇਆ ਸੀ, ਪਰ ਪ੍ਰਦਰਸ਼ਨਕਾਰੀਆਂ ਦੀ ਮੰਗ ਸੀ ਕਿ ਇੱਕ ਕਰੋੜ ਰੁਪਈਆ ਦਿੱਤਾ ਜਾਵੇ ਤੇ ਅੱਜ ਗੱਲ ਨੇੜੇ ਲੱਗ ਗਈ ਹੈ। ਜਾਣਕਾਰੀ ਮਿਲੀ ਹੈ ਕਿ ਪੰਜ ਲੱਖ ਰੁਪਏ ਦਾ ਚੈੱਕ ਦਵਿੰਦਰਪਾਲ ਸਿੰਘ ਡਾਇਰੈਕਟਰ ਪਾਵਰਕੌਮ ਵੱਲੋਂ ਪਰਿਵਾਰ ਨੂੰ ਸੌਂਪਿਆ ਗਿਆ। ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਦਸ ਲੱਖ ਰੁਪਏ ਦੀ ਸਹਾਇਤਾ ਰਾਸ਼ੀ ਅਤੇ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਅਤੇ ਪੈਨਸ਼ਨ ਦੇਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਉਪਰੰਤ ਧਰਨਾਕਾਰੀਆਂ ਵੱਲੋਂ ਪ੍ਰਦਰਸ਼ਨ ਨੂੰ ਖਤਮ ਕੀਤਾ ਗਿਆ। ਮ੍ਰਿਤਕ ਕਮਲਜੀਤ ਦਾ ਅੰਤਿਮ ਸੰਸਕਾਰ ਲਈ ਉਸ ਦੇ ਜੱਦੀ ਪਿੰਡ ਲਿਜਾਇਆ ਗਿਆ। ਸੋ ਧਰਨਾ ਸਮਾਪਤ ਕਰ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਕਿਉਂਕਿ ਬੀਤੇ ਕੱਲ ਧਰਨੇ ਕਾਰਨ ਜੋ ਰਾਹਗੀਰਾਂ ਲਈ ਮੁਸੀਬਤ ਬਣੀ ਹੋਈ ਸੀ ਅਤੇ ਸ਼ਹਿਰ ਨਿਵਾਸੀਆਂ ਲਈ ਵੀ ਮੁਸੀਬਤ ਬਣੀ ਹੋਈ ਸੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪ੍ਰਦਰਸ਼ਨਕਾਰੀ, ਇਹ ਬੀਤੇ ਕੱਲ ਦੀਆਂ ਤਸਵੀਰਾਂ ਨੇ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਅੱਜ ਕਿਸ ਤਰੀਕੇ ਦੇ ਨਾਲ ਇਹ ਧਰਨਾ ਸਮਾਪਤ ਹੋ ਗਿਆ।
ਸਰ, ਰਾਤ ਦਾ ਪ੍ਰਦਰਸ਼ਨ ਚੱਲ ਰਿਹਾ ਸੀ ਤੇ ਹੁਣ ਕਿਸ ਚੀਜ਼ ਦੀ ਸਹਿਮਤੀ ਬਣ ਕੇ ਜਿਹੜਾ ਧਰਨਾ ਖਤਮ ਸੀ?
ਰਾਤ ਦੀ ਲਗਾਤਾਰ ਗੱਲਬਾਤ ਚੱਲ ਰਹੀ ਸੀ, ਪ੍ਰਸ਼ਾਸਨ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਸਾਡੇ ਡਿਪਾਰਟਮੈਂਟ ਨਾਲ ਮੀਟਿੰਗਾਂ ਚੱਲ ਰਹੀਆਂ ਸੀ। ਉਸ ਤੋਂ ਰਾਤ ਤਕਰੀਬਨ ਸਾਢੇ ਅੱਠ ਤੋਂ ਲੈ ਕੇ ਦੇਰ ਰਾਤ ਤੱਕ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸੰਗਰੂਰ, ਜਿਹਦੇ ਵਿੱਚ ਸਾਡੀ ਜਿਹੜੀ ਇੱਥੋਂ ਦੀ ਕਮੇਟੀ ਸੀਗੀ, ਜਿਹੜੇ ਸਾਰੇ ਸਟੇਟ ਦੇ ਆਗੂ ਹੈ ਉਹ ਉਹ ਅਸੀਂ ਗਏ ਆ ਉੱਥੇ ਔਰ ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ, ਕਿਉਂਕਿ ਅੱਜ ਬੀਓਡੀ ਦੀ ਮੀਟਿੰਗ ਆ, ਜਿਹਦੇ ਵਿੱਚ ਸਾਡੀ ਬਿਜਲੀ ਬੋਰਡ ਦੇ ਨਾਲ ਜਿੰਨੇ ਵੀ ਸੰਬੰਧ ਸਾਡੇ ਕਰਮਚਾਰੀਆਂ ਦੇ ਮਸਲੇ ਹੁੰਦੇ ਆ, ਉੱਥੇ ਹੱਲ ਹੁੰਦੇ ਆ, ਉੱਥੇ ਮਤੇ ਪਾਸ ਹੁੰਦੇ ਆ। ਕੋਈ ਵੀ ਮੰਗ ਜਦੋਂ ਰੱਖਦੇ ਆ, ਉਹ ਬੀਓਡੀ ਦੀ ਪ੍ਰਵਾਨਗੀ ਤੋਂ ਬਿਨਾਂ ਸਾਡੇ ਤੇ ਲਾਗੂ ਨਹੀਂ ਹੁੰਦੀ।
ਵੀਰ ਜੀ, ਜਿਹਦੇ ਮੋਟਰਸਾਈਕਲ
ਉਹ ਪ੍ਰਵਾਨਗੀ ਨਹੀਂ ਮਿਲਦੀ ਉਹਨੂੰ। ਜਦੋਂ ਬੀਓਡੀ ਪ੍ਰਵਾਨਗੀ ਦੇ ਦਿੰਦੀ ਆ, ਉਹ ਜਾਣੀ ਕਿ ਲਾਗੂ ਹੋ ਜਾਂਦੀ ਆ। ਹੁਣ ਗੱਲ ਇਹ ਆ ਵੀ ਨਾ ਹੀ ਤੇ ਅਸੀਂ ਬਾਰਾਂ ਤਰੀਕ ਦੀ ਬੀਓਡੀ ਰਖਾਈ ਸੀ ਤੇ ਨਾ ਹੀ ਸਾਡੇ ਸਾਥੀ ਦਾ ਮਰਨਾ ਲਿਖਿਆ ਸੀਗਾ। ਉਹ ਅਚਨਚੇਤ ਤੇ ਦੋ ਡੇਟਾਂ ਭਿੜੀਆਂ ਨੇ ਔਰ ਉਹਦੇ 'ਚ ਅੱਜ ਡਾਇਰੈਕਟਰ ਸਾਹਿਬ ਆਏ ਸੀਗੇ, ਮਾਨਯੋਗ ਡੀਪੀਐਸ ਗਰੇਵਾਲ ਸਾਹਿਬ। ਉਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਪਹਿਲਾਂ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਹੈ ਔਰ ਉਹਦੇ ਤੇ ਭਰੋਸਾ ਦਵਾਇਆ ਜੇ ਕਿ ਸਾਡੀ ਮੇਨ ਮੰਗ ਸੀਗੀ, ਅਸੀਂ ਚਾਲੀ ਮੰਗਾਂ ਦਾ ਮੰਗ ਪੱਤਰ ਦਿੱਤਾ, ਪਰ ਅਸੀਂ ਇੱਕੋ ਹੀ ਮੰਗ ਤੇ ਹੁਣ ਜਿਹੜੀ ਐਜੀਟੇਸ਼ਨ ਆ ਉਹ ਦਿੱਤੀ ਸੀ ਕਿ ਸਾਡੇ ਸਾਥੀ ਕਮਲਜੀਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇੱਕ ਕਰੋੜ ਦਾ ਜਿਹੜਾ ਮੁਆਵਜ਼ਾ ਉਸ ਪਰਿਵਾਰ ਨੂੰ ਦਿੱਤਾ ਜਾਵੇ। ਔਰ ਉਹਨਾਂ ਨੇ ਇੱਕੋ ਹੀ ਗੱਲ ਕਹਿ ਕੇ ਕਹੇ ਨੇ, ਉਹ ਉਹਦੇ ਨਾਲ ਨਾਲ ਹੋਰ ਕਈ ਮੰਗਾਂ ਸੀ ਜਿਹੜੀਆਂ ਉਹਨਾਂ ਤੇ ਵੀ ਬੋਲੇ ਨੇ। ਉਹ ਉਹ ਕਹਿੰਦੇ ਵੀ ਜਿਹੜਾ ਅੱਜ ਦੀ ਬੀਓਡੀ ਆ, ਉਹਦੇ ਵਿੱਚ ਹੀ ਏਜੰਡਾ ਤੁਹਾਡਾ ਪੁੱਟ ਹੋਣਾ, ਔਰ ਉੱਥੇ ਮੈਂ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ, ਮੈਂ ਇੱਕ ਕਰੋੜ ਤੁਹਾਡੇ ਨਾਲ ਵਾਅਦਾ ਨਹੀਂ ਕਰਦਾ, ਪਰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਿਆ ਮੈਂ ਇਸ ਪਰਿਵਾਰ ਨੂੰ ਦਿਵਾਉਣ ਦੀ ਕੋਸ਼ਿਸ਼ ਕਰੂੰਗਾ ਤੇ ਅੱਗੇ ਨੂੰ ਜਿੰਨੇ ਵੀ ਸਾਡੇ ਬਿਜਲੀ ਕਰਮਚਾਰੀ ਹੈ ਜਿਹੜੇ ਕਿ ਇਹੋ ਜਿਹੇ ਹਾਦਸਿਆਂ ਦਾ ਸ਼ਿਕਾਰ ਹੁੰਦੇ ਆ, ਉਹਨਾਂ ਤੇ ਇਹ ਪਾਲਿਸੀ ਲਾਗੂ ਹੋਵੇਗੀ।
ਕਿੰਨੇ ਲੱਖ ਦਾ ਚੈੱਕ ਦੇ ਗਏ?
ਦਸ ਲੱਖ ਰੁਪਏ ਦਾ ਚੈੱਕ ਹੈ ਜਿਹੜਾ ਐਟ ਏ ਟਾਈਮ ਦਿੱਤਾ ਗਿਆ ਔਰ ਐਸਡੀਐਮ ਸਾਹਿਬ ਨੇ ਅਨਾਉਂਸ ਕੀਤਾ, ਜਿਹੜਾ ਡੀਸੀ ਸਾਹਿਬ ਵੱਲੋਂ ਉਹ ਪੰਜ ਲੱਖ ਦਾ ਚੈੱਕ ਹੈ ਜਿਹੜਾ ਉਹ ਅਨਾਉਂਸ ਕੀਤਾ ਗਿਆ। ਪਰਿਵਾਰ ਨੂੰ ਨੌਕਰੀ, ਗਰੇਵਾਲ ਸਾਹਿਬ ਇੱਥੇ ਬੋਲ ਕੇ ਗਏ ਆ, ਸਾਨੂੰ ਕਿਹਾ ਸੀ ਉਹਨਾਂ ਨੇ ਸਾਡੇ ਵੱਲੋਂ ਤੁਸੀਂ ਬੋਲੋ, ਅਸੀਂ ਬੋਲੇ ਆ। ਪਰਿਵਾਰ ਨੂੰ ਨੌਕਰੀ ਮਿਲੂਗੀ ਔਰ ਅਠਵੰਜਾ ਸਾਲ ਤੱਕ ਜਿਹੜੀ ਉਹਦੀ ਸੈਲਰੀ ਹੈ ਉਹ ਉਹਨਾਂ ਦੇ ਪਰਿਵਾਰ ਨੂੰ ਮਿਲਣੀ ਹੈ ਤੇ ਇਹਦੇ ਨਾਲ ਨਾਲ ਜਿਹੜੀ ਪੈਨਸ਼ਨ ਹੈ ਉਸ ਤੋਂ ਬਾਅਦ ਉਹ ਪੈਨਸ਼ਨ ਵੀ ਮਿਲਣੀ ਹੈ। ਜਿੰਨੀਆਂ ਕਿ ਜਾਣੀ ਕਿ ਅਸੀਂ ਡਿਮਾਂਡਾਂ ਰੱਖੀਆਂ ਸੀ ਉਹਨਾਂ ਲਵੇ। ਔਰ ਇਹਦੇ ਨਾਲ ਨਾਲ ਅਸੀਂ ਕਿਹਾ ਵੀ ਸਾਡੇ ਜਿਹੜੀ ਸਟਾਫ ਦੀ ਘਾਟ ਆ, ਉਹਦੇ ਕਰਕੇ ਸਾਰਾ ਸਿਸਟਮ ਹੈ ਜਿਹੜਾ ਕਲੈਸ਼ ਹੋਣ ਜਾ ਰਿਹਾ ਹੈ, ਵੀ ਸਾਡੀ ਇਸ ਗੱਲ ਤੇ ਵੀ ਗੌਰ ਕਰੋ। ਔਰ ਲੰਬੇ ਸਮੇਂ ਤੋਂ ਜਿਹੜੇ ਸਾਡੇ ਡੈਥ ਕੇਸ ਸੀਗੇ, ਉਹਨਾਂ ਦੀ ਜਿਹੜੀ ਪਿੱਛੇ ਪਰਿਵਾਰਕ ਮੈਂਬਰ ਨੂੰ ਨੌਕਰੀ ਦੇਣੀ ਸੀ, ਉਹ ਲਮਕ ਅਵਸਥਾ ਦੇ ਵਿੱਚ ਨੇ। ਉਹ ਅਸੀਂ ਰਾਤ ਡੀਸੀ ਸਾਹਿਬ ਨੂੰ ਵੀ ਜ਼ਿਕਰ ਕੀਤਾ ਸੀਗਾ, ਉਹ ਕਹਿੰਦੇ ਵੀ ਪਰਿਵਾਰ ਨੂੰ ਨੌਕਰੀ ਮਿਲ ਜੂਗੀ। ਅਸੀਂ ਨੇ ਆਖਿਆ ਦੋ ਸੌ ਇਕਵੰਜਾ ਨੰਬਰ ਤੇ ਮਿਲਣੀ ਆ, ਜਿਹੜੀ ਕਿ ਹੋ ਸਕਦਾ ਤਿੰਨ ਸਾਲ ਨਾ ਮਿਲੇ। ਪਰ ਅੱਜ ਡਾਇਰੈਕਟਰ ਸਾਹਿਬ ਵਾਅਦਾ ਕਰਕੇ ਗਏ ਆ ਵੀ ਜਿਹੜੇ ਤੁਹਾਡੇ ਢਾਈ ਸੌ ਕੇਸ ਉਹ ਪਿਆ, ਇਹ ਕਮਲਜੀਤ ਸ਼ਹੀਦ ਹੋਇਆ ਜਿਹੜਾ, ਇਹਦੀ ਬਦੌਲਤ ਤੋਂ ਢਾਈ ਸੌ ਪਰਿਵਾਰ ਨੂੰ ਵੀ ਨੌਕਰੀ ਮਿਲੂਗੀ। ਇਹ ਸਾਡੀ ਵੱਡੀ ਜਿੱਤ ਹੈ। ਅੱਜ ਇਸ ਸ਼ਹੀਦ ਨੇ ਇੱਥੋਂ ਅੱਜ ਭਵਾਨੀਗੜ੍ਹ ਦੀ ਧਰਤੀ ਤੋਂ ਬਹੁਤ ਵੱਡੀ ਲਾਮਬੰਦੀ ਕਰਕੇ ਲੋਕਾਂ ਦੀ, ਉਹਦੀ ਲਾਸ਼ ਤੇ ਆਪਾਂ ਖੜੇ ਹਾਂ, ਸੱਥਰ ਤੇ ਖੜੇ ਹਾਂ, ਬੜੀ ਵੱਡੀ ਪ੍ਰਾਪਤੀ ਹੈ ਸਾਡੀ। ਜਿਹੜੇ ਇਸ ਤੋਂ ਪਹਿਲਾਂ ਸਾਡੇ ਸ਼ਹੀਦ ਹੋ ਗਏ ਸਾਥੀ, ਉਹਨਾਂ ਦੇ ਪਰਿਵਾਰਾਂ ਦੇ ਵੀ ਬਾਂਹ ਫੜੀ ਗਈ ਹੈ।
ਇਹਨੂੰ ਲੈ ਕੇ ਵੀ ਕੋਈ ਅਹਿਮ ਚਰਚਾ ਹੋਈ ਹੈ? ਕਿਉਂਕਿ ਲਗਾਤਾਰ ਦੇਖ ਰਹੇ ਹਾਂ ਅਸੀਂ ਇਦਾਂ ਦੇ ਹਾਦਸੇ ਜਿਹੜੇ ਸਾਹਮਣੇ ਆਉਂਦੇ ਨੇ ਕਿ ਹਰ ਇੱਕ ਮੁਲਾਜ਼ਮ ਹੈ ਜੋ ਡਿਊਟੀ ਤੇ ਜਾਂਦਾ, ਉਹਦੇ ਨਾਲ ਸੇਫਟੀ ਕਿੱਟ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਬਿਲਕੁਲ ਜੀ, ਸੇਫਟੀ ਕਿੱਟਾਂ ਬਾਰੇ ਵੀ ਚਰਚਾ ਹੋਈ ਉੱਥੇ, ਪਰ ਸੇਫਟੀ ਕਿੱਟਾਂ ਨੇ ਹੁਣ ਜਿਹੜੀਆਂ ਉਹ ਮੁਹੱਈਆ ਕਰਵਾ ਦਿੱਤੀਆਂ ਗਈਆਂ ਨੇ ਸਟੋਰ ਦੇ ਵਿੱਚ। ਮੈਂ ਕੱਲ੍ਹ ਵੀ ਬੋਲਿਆ ਸੀ ਮੀਡੀਆ ਦੇ ਸਾਹਮਣੇ ਵੀ ਸੇਫਟੀ ਕਿੱਟਾਂ ਪਵਾਈਏ ਕਿਹਦੇ?
ਸਾਡੇ ਕੋਲ ਸੌ ਦੇ ਵਿੱਚੋਂ ਤੀਹ ਮੁਲਾਜ਼ਮ ਹੈ, ਸੱਤਰ ਖਾਲੀ ਪੋਸਟਾਂ ਨੇ। ਉਹ ਤੀਹ ਸੌ ਦਾ ਕੰਮ ਕਰ ਰਹੇ ਹੈ ਤੇ ਅਸੀਂ ਸੇਫਟੀ ਕਿੱਟ ਕਿਹਦੇ ਪਵਾ ਦਈਏ? ਕਿਸੇ ਕਿਸਾਨ ਦੇ ਪਵਾ ਦਈਏ ਜਾਂ ਕਿਸੇ ਆਮ ਪਬਲਿਕ ਦੇ ਆਦਮੀ ਦੇ ਪਵਾ ਦਈਏ? ਕਿਉਂਕਿ ਅੱਜ ਦਾ ਜਿਹੜਾ ਸਿਸਟਮ ਹੈ ਉਹ ਪੂਰਾ ਬੁਰੀ ਤਰ੍ਹਾਂ ਮੁਲਾਜ਼ਮਾਂ ਜਿਹੜਾ ਉਹਦੇ ਉੱਤੇ ਪੂਰਾ ਬਰਡਨ ਹੈ, ਔਰ ਜਿਹੜਾ ਸਿਸਟਮ ਅਸੀਂ ਚਲਾ ਰਹੇ ਹਾਂ ਉਹ ਕਿਸਾਨ ਭਰਾਵਾਂ ਤੇ ਆਮ ਪਬਲਿਕ ਦੇ ਸਾਥ ਨਾਲ ਚਲਾ ਰਹੇ ਹਾਂ, ਅਦਰਵਾਈਜ਼ ਸਾਡੇ ਵੱਸ ਦਾ ਰੋਗ ਹੈ ਨਹੀਂ ਇਸ ਸਿਸਟਮ ਨੂੰ ਚਲਾਉਣ ਦਾ।
ਤਾਂ ਹੁਣ ਸਰ ਸੰਸਕਾਰ ਕਿੱਥੇ ਹੋਣਾ, ਇਹਦੀ ਵੀ ਜਾਣਕਾਰੀ ਦਿਓ।
ਸੰਸਕਾਰ ਹੈ ਜਿਹੜਾ ਉਹਦਾ ਜੱਦੀ ਪਿੰਡ, ਜਿਹੜਾ ਪਿੰਡ ਖੇੜਕੀ ਹੈ, ਮੈਂ ਇੱਥੇ ਅਨਾਉਂਸ ਵੀ ਕੀਤਾ, ਉੱਥੇ ਉਹਦਾ ਸੰਸਕਾਰ ਕਰਨਾ ਉਹਦੇ ਜੱਦੀ ਪਿੰਡ। ਅਸੀਂ ਉੱਥੇ ਸਾਰੇ ਜਾ ਰਹੇ ਹਾਂ ਹੁਣ।
ਤਾਂ ਧਰਨਾ ਸਮਾਪਤ ਹੋ ਗਿਆ ਸਰ?
ਹਾਂ ਜੀ, ਧਰਨਾ ਸਮਾਪਤ ਹੈ।
ਠੀਕ ਹੈ ਸਰ, thank you.
ਭਤੀਜਾ ਗੁਰਪ੍ਰੀਤ ਸਿੰਘ।
ਹਾਂਜੀ ਬਾਪੂ ਜੀ, ਤੁਹਾਡਾ ਨਾਮ?
ਮੇਰਾ ਨਾਮ ਜੋਗਿੰਦਰ ਸਿੰਘ।
ਹਾਂਜੀ, ਹੁਣ ਦੱਸੋ।
ਮੇਰਾ ਭਤੀਜਾ ਗੁਰਪ੍ਰੀਤ ਸਿੰਘ, ਕਮਲਪ੍ਰੀਤ ਸਿੰਘ, ਪਰ ਕੀ ਉਹਨਾਂ ਦੀ ਪਰਸੋਂ ਅਚਾਨਚੱਕ ਇੱਕ ਐਕਸੀਡੈਂਟ ਦੌਰਾਨ ਮੌਤ ਹੋ ਗਈ। ਉਸ ਕਾਰਨ ਸਾਡੇ ਨਾਲ ਕਿਸਾਨ ਜਥੇਬੰਦੀਆਂ, ਬਿਜਲੀ ਬੋਰਡ, ਸਾਡੇ ਨਾਲ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਰਿਹਾ ਹੈ, ਬਹੁਤ ਸਾਡੀ ਮਦਦ ਕੀਤੀ ਹੈ। ਪਰ ਇਸ ਦੇ ਬਾਵਜੂਦ ਅਸੀਂ ਇੰਨਾ ਕੁ ਦੁਖੀ ਹਿਰਦੇ ਨਾਲ ਕਹਿੰਦੇ ਹਾਂ ਵੀ ਸਾਡੇ ਨਾਲ ਜਿੰਨੀ ਕੁ ਮਦਦ ਕੀਤੀ ਹੈ, ਬਹੁਤ ਬਹੁਤ ਧੰਨਵਾਦ ਆ ਅਸੀਂ ਚੀਜ਼ ਦਾ, ਬਹੁਤ ਬਹੁਤ ਧੰਨਵਾਦ ਆ। ਵਾਰ-ਵਾਰ ਇਸ ਤੋਂ ਜ਼ਿਆਦਾ ਅਸੀਂ ਕੁਝ ਨਹੀਂ ਬੋਲ ਸਕਦੇ, ਕਿਉਂਕਿ ਬੋਲਣ ਤੋਂ ਕੋਈ ਸਾਡੇ ਲਈ ਇੰਨਾ ਦੁੱਖ ਦਰਦ ਅੰਦਰ ਹੈ। ਸਾਡਾ ਪੁੱਤ ਵਾਪਸ ਨਹੀਂ ਆ ਸਕਦਾ, ਸਾਡਾ ਪੁੱਤ ਪਤਾ ਨਹੀਂ ਕਿੱਥੇ ਸੋ ਗਿਆ ਜਾ ਕੇ, ਪਤਾ ਨਹੀਂ ਕਦ ਆਊਗਾ ਵਾਪਸ। ਅਸੀਂ ਉਸ ਪੁੱਤ ਨੂੰ ਦੁਬਾਰੇ ਦੇਖਦੇ ਰਹਾਂਗੇ। ਸਾਡਾ ਪੁੱਤ ਕਿੱਥੋਂ ਮਿਲੂਗਾ ਓਏ, ਪੁੱਤ ਕਿੱਥੋਂ ਮਿਲੂਗਾ
Sir ਪਹਿਲਾਂ ਹੁੰਦਾ
ਸਾਡਾ ਪੁੱਤ ਕਿੱਥੋਂ ਮਿਲੂਗਾ? ਸਾਡੇ ਪੁੱਤ ਨੇ ਕਿਤੋਂ ਨਹੀਂ ਮਿਲਣਾ ਵਾਪਸ। ਸਰਕਾਰਾਂ ਪੈਸੇ ਦੇ ਦੇਣਗੀਆਂ, ਸਰਕਾਰਾਂ ਦੇ ਪੈਸੇ ਕਿਹੜਾ ਅਸੀਂ ਨੇ ਚੱਪੜੇ ਨੇ। ਪਰ ਅਸੀਂ ਇੰਨਾ ਕੁ ਕਹਿੰਦੇ ਆ, ਜੋ ਵੀ ਇਨਸਾਨ ਇਸ ਚੀਜ਼ 'ਚ ਗਲਤੀ ਕਰਦਾ, ਜਨਰੇਟਰ ਚਲਾਉਂਦਾ ਹੈ, ਇਹ ਤੋਂ ਪਹਿਲਾਂ ਦੋ ਪੀੜ੍ਹੀਆਂ ਸਾਡੇ ਜਿਹੜੇ ਦਾਦੇ ਪੜਦਾਦੇ ਸੀ, ਉਹ ਗਰਮੀਆਂ ਨਾਲ ਪੱਖੀਆਂ ਝੱਲ ਮਾਰ ਕੇ ਨਹੀਂ ਕੱਟਦੇ ਸੀ। ਅਸੀਂ ਇੱਕ ਘੰਟਾ ਬਿਜਲੀ ਖਰਾਬ ਹੋ ਜੇ, ਇੱਕ ਘੰਟਾ ਨਹੀਂ ਕੱਟ ਸਕਦੇ। ਪੁੱਠੀਆਂ ਸਿੱਧੀਆਂ ਤਾਰਾਂ ਪਾ ਕੇ ਅਗਲਾ ਨਾਲ ਦੀ ਨਾਲ ਜਦੀ ਜਨਰੇਟਰ ਚਲਾ ਦਿੰਦਾ, ਜਿਹੜਾ ਬੰਦਾ ਕੰਮ ਕਰਦਾ ਉਹਦਾ ਜਦੀ ਵਿਚਾਰੇ ਦਾ ਨੁਕਸਾਨ ਹੋ ਜਾਂਦਾ, ਪਰ ਉਸ ਨੁਕਸਾਨ ਨੂੰ ਕੌਣ ਭਰਪਾਈ ਕਰੂਗਾ? ਅੱਜ ਸਾਡਾ ਪੁੱਤ ਚਲਿਆ ਗਿਆ ਦੁਨੀਆ ਤੋਂ, ਅਸੀਂ ਕਿਹਨੂੰ ਉਹ ਕਰੀਏ? ਪਰ ਉਸ ਦੇ ਬਾਵਜੂਦ ਸਰਕਾਰਾਂ ਇਸ ਚੀਜ਼ ਵੱਲ ਧਿਆਨ ਦੇਣ। ਜਿਹੜਾ ਬੰਦਾ ਗੁਨਾਹ ਕਰਦਾ, ਕੋਈ ਵੀ ਗੁਨਾਹ ਕਰੇ, ਉਸ ਨੂੰ ਦੋ ਸਾਲ ਦੀ ਸਜ਼ਾ, ਦਸ ਲੱਖ ਰੁਪਇਆ ਜੁਰਮਾਨਾ ਲਾਵੇ ਸਰਕਾਰ। ਅਸੀਂ ਇਹ ਕਹਿਣਾ, ਸਾਡਾ ਕੋਈ ਬਗਾਨਾ ਪੰਜਾਬ ਦਾ ਪੁੱਤ ਕੱਲ੍ਹ ਨੂੰ ਨਾ ਮਰੇ। ਸਾਨੂੰ ਅੱਜ ਵੀ ਦੁੱਖ ਉਨਾ ਹੀ ਹੈ ਵੀ ਜੇ ਸਾਡਾ ਪੁੱਤ ਮਰ ਗਿਆ ਕੋਈ ਹੋਰ, ਸਾਨੂੰ ਉਹ ਤੋਂ ਵੀ ਦੁੱਖ ਵੱਧ ਹੈ।
ਕੱਲ੍ਹ ਨੂੰ ਇਹ ਚੀਜ਼ ਨਾ ਹੋਵੇ। ਅਸੀਂ ਇਹ ਕਹਿੰਦੇ ਹਾਂ ਵੀ ਦਸ ਲੱਖ ਰੁਪਈਆ ਜੁਰਮਾਨਾ, ਦੋ ਸਾਲ ਦੀ ਸਜ਼ਾ। ਕੋਈ ਵੀ ਨੁਕਸ ਕਰੂਗਾ ਨਹੀਂ ਅਣਗਹਿਲੀ, ਅਗਲਾ ਪਹਿਲਾਂ ਡਰੂਗਾ ਵੀ ਆਪਾਂ ਨੂੰ ਜੇਲ੍ਹ ਕੱਟਣੀ ਪਊਗੀ। ਸਰਕਾਰਾਂ ਕਰਦੀ ਕੁਝ ਨਹੀਂ, ਐਮਐਲਏਆਂ ਤੋਂ ਬੜੇ ਫੋਨ ਕਰਾ ਦਿੰਦੀਆਂ ਨੇ, ਜਦੀ ਨਾਲ ਦੀ ਨਾਲ ਅਗਲਾ ਜਿਹੜਾ ਗੁਨਾਹ ਕਰਦਾ ਘਰੇ ਬੈਠਾ ਹੁੰਦਾ, ਉਹਨੂੰ ਕੋਈ ਪੁੱਛਦਾ ਹੀ ਨਹੀਂ। ਗੁਨਾਹ ਕਰਨ ਵਾਲੇ ਨੂੰ ਕਿਹੜਾ ਕੋਈ ਸਜ਼ਾ ਮਿਲਦੀ? ਕੋਈ ਨਹੀਂ ਮਿਲਦੀ। ਇਹਦਾ ਇੱਕ ਲੇਖੇ ਜੋਕੇ ਨੇ, ਲੇਪੇ ਪੋਚੇ ਮਾਰ ਕੇ ਉੱਥੇ ਸਾਰ ਦਿੰਦੇ ਨੇ, ਪਰਚੇ ਬਸ ਉੱਥੇ ਹੀ ਰਹਿ ਜਾਂਦੇ ਨੇ, ਥਾਣਾ 'ਚੋਂ ਰੁਲਦੇ ਰਹਿੰਦੇ ਨੇ। ਬਸ ਇੰਨਾ ਕਹਿੰਦਾ ਹੋਇਆ ਖੇਮਾ ਦਾ ਜੱਜ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।